ਜਿਵੇਂ ਜਿਵੇਂ ਟਾਈਮ ਗੁਜ਼ਰਦਾ ਹੈ, ਵੀ ਐਕਸਪੈਕਟ ਕਰੀਬਨ ਪੰਦਰਾਂ ਤੋਂ ਵੀਹ ਜਿਹੜੀ ਪੈਰਾਮਿਲਟਰੀ ਦੀ ਕੰਪਨੀਆਂ ਸਾਨੂੰ ਮਿਲਣਗੀਆਂ। ਇਕਤਾਲੀ ਸੌ ਦੀ ਕਰੀਬ ਫੋਰਸ ਹੈ, ਤਾਂ ਉਹਦੇ ਵਿੱਚ ਜਿਹੜਾ ਇਲੈਕਸ਼ਨ ਨਾਰਮਸ ਹੁੰਦੇ ਹੈ, ਉਹਦੇ ਵਿੱਚ ਕਰੀਬਨ ਪਚੱਤਰ ਫੀਸਦੀ ਜਿਹੜੇ ਫੋਰਸ ਉਹਨੂੰ ਅਸੀਂ ਮੋਬਿਲਾਈਜ਼ ਕਰਨਾ ਹੁੰਦਾ ਹੈ ਕਿ ਹਰ ਪਾਸੇ ਇੱਕ ਮਤਲਬ ਫੋਰਸ ਡਿਪਲੋਇਮੈਂਟ ਪ੍ਰੋਪਰ ਹੋਵੇ, ਸੋ that ਆਪਾਂ ਫ੍ਰੀ ਐਂਡ ਫੇਅਰਲੀ ਜਿਹੜਾ ਹੈ ਇਲੈਕਸ਼ਨ ਕਰਾ ਸਕੀਏ। ਕੁਝ ਨਾਕੇ ਹੋਣਗੇ ਜਿਹਦੇ ਵਿੱਚ ਚੌਵੀ ਆਵਰ ਡਿਪਲੋਇਮੈਂਟ ਹੋਗੀ। ਉਹਦੇ ਵਿੱਚ ਕੁਝ ਅਸੀਂ local police as guide and plus component of C A P F deploy ਕਰਦੇ ਹੁੰਦੇ ਹੈ, ਤਾਂ ਉਹ ਚੌਵੀ ਆਵਰਸ ਹੁੰਦਾ ਹੈ, ਬਟ ਉਹਦੇ ਵਿੱਚ ਸ਼ਿਫਟਸ ਵਾਲਾ ਸਿਸਟਮ ਅਸੀਂ ਕਰਦੇ ਹੈ।
ਛੱਬੀ ਫਲਾਈਂਗ ਸਕੁਆਡ ਟੀਮਸ ਨੇ, ਜੋ ਕਿ ਕੈਮਰਾ ਫਿਟਡ ਵਹੀਕਲਸ ਦੇ ਨਾਲ ਕੋਈ ਵੀ ਐਮਸੀਸੀ ਐਨਫੋਰਸਮੈਂਟ ਦੇ ਵਿੱਚ ਕੋਈ ਅ, ਦਿੱਕਤ ਆ ਰਹੀ ਹੈ ਜਾਂ ਕੋਈ ਕੰਪਲੇਂਟਸ ਆ ਰਹੀਆਂ ਨੇ, ਉਹ ਸੌ ਮਿੰਟ ਦੇ ਵਿੱਚ ਰਿਸਪੌਂਡ ਕਰਨਗੇ ਕਿਸੇ ਵੀ ਕੰਪਲੇਂਟ ਨੂੰ ਲੈ ਕੇ। ਤੇ ਕੁਝ ਇਹੋ ਜਿਹੇ ਏਰੀਆਜ਼ ਹੈ ਜਿੱਥੇ ਅਸੀਂ ਕ੍ਰਿਟੀਕਲ ਜਾਂ ਵਲਨਰੇਬਲ ਆਈਡੈਂਟੀਫਾਈ ਕੀਤੇ ਹੋਏ ਹੈ, ਸੋ ਉਹਨਾਂ ਏਰੀਆਜ਼ ਦੇ ਵਿੱਚ ਅਸੀਂ ਸਪੈਸ਼ਲੀ ਕੌਨਫੀਡੈਂਸ ਬਿਲਡਿੰਗ ਮੈਜਰਸ ਲੈ ਰਹੇ ਹਾਂ।
ਚੋਣ ਜਾਬਤਾ ਲੱਗ ਚੁੱਕਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਕਿਉਰਿਟੀ ਦੇ ਕੀ ਪ੍ਰਬੰਧ ਰਹਿਣਗੇ? ਸਾਡੇ ਨਾਲ ਪੁਲਿਸ ਅਧਿਕਾਰੀ ਨੇ, ਗੱਲਬਾਤ ਕਰਦੇ ਆ। ਸਰ, ਕਿੱਦਾਂ ਦੇ ਪ੍ਰਬੰਧ ਰਹਿਣਗੇ ਜਿਹੜੇ ਆਉਣ ਵਾਲੇ ਟਾਈਮ 'ਚ?
ਪ੍ਰਬੰਧ ਇਹਦੇ ਵਿੱਚ ਆਲਰੇਡੀ ਸਾਨੂੰ C A P F ਦੀ ਇੱਕ ਕੰਪਨੀ ਮਿਲ ਚੁੱਕੀ ਆ ਐਂਡ ਜਿਵੇਂ ਜਿਵੇਂ ਟਾਈਮ ਗੁਜ਼ਰਦਾ ਹੈ, ਵੀ ਐਕਸਪੈਕਟ ਕਰੀਬਨ ਪੰਦਰਾਂ ਤੋਂ ਵੀਹ ਜਿਹੜੀ ਪੈਰਾਮਿਲਟਰੀ ਦੀ ਕੰਪਨੀਆਂ ਸਾਨੂੰ ਮਿਲਣਗੀਆਂ। And apart from that, police commissioner Ludhiana ਦੀ ਜਿਹੜੀ ਇਕਤਾਲੀ ਸੌ ਦੀ ਕਰੀਬ ਫੋਰਸ ਹੈ, ਤਾਂ ਉਹਦੇ ਵਿੱਚ ਜਿਹੜਾ ਇਲੈਕਸ਼ਨ ਨਾਰਮਸ ਹੁੰਦੇ ਹੈ, ਉਹਦੇ ਵਿੱਚ ਕਰੀਬਨ ਪਚੱਤਰ ਫੀਸਦੀ ਜਿਹੜੇ ਫੋਰਸ ਉਹਨੂੰ ਅਸੀਂ ਮੋਬਿਲਾਈਜ਼ ਕਰਨਾ ਹੁੰਦਾ ਹੈ, ਤਾਂ ਉਸ ਮੁਤਾਬਿਕ ਅਸੀਂ ਇਵਨ ਟੈਂਟੇਟਿਵ ਡਿਪਲੋਇਮੈਂਟ ਪਲਾਨ ਵੀ ਤਿਆਰ ਕਰ ਰਹੇ ਹਾਂ। ਬਟ ਆਪਣਾ ਮੁੱਦਾ ਮਕਸਦ ਇਹੀ ਹੈ ਕਿ ਹਰ ਪਾਸੇ ਇੱਕ ਮਤਲਬ ਫੋਰਸ ਡਿਪਲੋਇਮੈਂਟ ਪ੍ਰੋਪਰ ਹੋਵੇ, ਸੋ that ਆਪਾਂ ਫ੍ਰੀ ਐਂਡ ਫੇਅਰਲੀ ਜਿਹੜਾ ਹੈ ਇਲੈਕਸ਼ਨ ਕਰਾ ਸਕੀਏ।
ਸਰ, ਜਿਹੜੇ ਨਾਕੇ ਹੁੰਦੇ ਉਹਨਾਂ ਦੇ ਟਾਈਮ ਵੀ ਵਧਾਏ ਗਏ ਆ, ਚੌਵੀ ਘੰਟੇ ਆ ਡਿਊਟੀ ਸਵੇਰ ਸ਼ਾਮ ਦੀ।
ਇਹਦੇ ਵਿੱਚ ਕੁਝ ਨਾਕੇ ਹੋਣਗੇ ਜਿਹਦੇ ਵਿੱਚ ਚੌਵੀ ਆਵਰ ਡਿਪਲੋਇਮੈਂਟ ਹੋਗੀ। ਉਹਦੇ ਵਿੱਚ ਕੁਝ ਅਸੀਂ local police as guide and plus component of C A P F deploy ਕਰਦੇ ਹੁੰਦੇ ਹੈ, ਤਾਂ ਉਹ ਚੌਵੀ ਆਵਰਸ ਹੁੰਦਾ ਹੈ, ਬਟ ਉਹਦੇ ਵਿੱਚ ਸ਼ਿਫਟਸ ਵਾਲਾ ਸਿਸਟਮ ਅਸੀਂ ਕਰਦੇ ਹੈ। ਅੱਠ ਅੱਠ ਘੰਟੇ ਦੇ ਹਿਸਾਬ ਦੇ ਨਾਲ ਆਪਾਂ ਸ਼ਿਫਟ ਚੇਂਜ ਕਰਦੇ ਹਾਂ।
ਸਰ, ਕੋਈ ਹਾਈ ਟੈਕ ਨਾਕੇ ਜਿਵੇਂ ਉਹ ਕੈਮਰਿਆਂ ਵਾਲੇ ਜਾਂ ਕੋਈ ਫੋਰਸ ਦੇ ਨਾਲ ਲਗਾਏ ਜਾਣ?
ਐਬਸੋਲੂਟਲੀ, ਉਹ ਅਸੀਂ ਉੱਥੇ ਅ, ਜਿਹੜੇ ਹੈਗੇ ਨੇ ਪ੍ਰੋਪਰ ਜਿਹੜਾ ਸਰਵੇਲਾਂਸ ਕੈਮਰਾਜ਼, ਉਹਨਾਂ ਨੂੰ ਅਸੀਂ ਇੰਸਟਾਲ ਕਰਾਂਗੇ। ਪ੍ਰੋਪਰ ਉੱਥੇ ਪਲੇਸਮੈਂਟ ਲਈ ਜਗ੍ਹਾ ਵੀ ਬਣ ਜਾਂਦੀ ਹੈ ਜਿਹੜੀ ਫੋਰਸ ਲਈ, ਸੋ that ਉੱਥੇ ਜਿਹੜੀ ਗੱਡੀਆਂ, ਵਹੀਕਲਸ, ਵਾਹਨ, ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ ਫਾਰ ਚੈਕਿੰਗ ਕਿ ਉਹ ਕੋਈ ਗਲਤ ਚੀਜ਼, ਗਲਤ ਸ਼ੈ ਤਾਂ ਕੈਰੀ ਨਹੀਂ ਕਰ ਰਹੇ ਨੇ, ਐਂਡ ਚੱਪੇ ਚੱਪੇ ਤੇ ਉਹ ਡਿਪਲੋਇਮੈਂਟ ਹੁੰਦੀ ਹੈ ਸੋ that election fairly ਹੋ ਜਾਵੇ।
ਸੋ ਡੀਸੀ ਮੈਡਮ ਵੀ ਨਾਲ, ਉਹਨਾਂ ਨਾਲ ਵੀ ਗੱਲ। ਮੈਮ, ਕਿੱਦਾਂ ਦਾ ਲੋਕਾਂ ਨੂੰ ਮੈਸੇਜ ਦੋਗੇ, ਕਿੱਦਾਂ ਲੋਕਾਂ ਨੂੰ ਅਪੀਲ ਕਰੋਗੇ ਜਿਹੜੇ ਇਲੈਕਸ਼ਨ ਨੇ ਉਹ ਸ਼ਾਂਤਮਈ ਤਰੀਕੇ ਨਾਲ ਹੋ ਸਕਣ?
ਅਸੀਂ ਅ, ਪੂਰੀ ਅਸ਼ੋਰੈਂਸ ਨਾਲ ਕਹਿ ਰਹੇ ਹਾਂ ਕਿ ਤੁਸੀਂ ਜ਼ਰੂਰ ਆ ਕੇ ਵੋਟ ਦਿਓ ਤੇ ਸਪੈਸ਼ਲੀ ਜਿੱਦਾਂ ਇਹੋ ਜਿਹੀ ਫਲੈਗ ਮਾਰਚਸ ਨੇ, ਇੱਕ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਹੁੰਦੀ ਹੈ। ਅ, ਜਿਹੜੇ ਲੋਕਾਂ ਨੇ ਹੁਣ ਵੀ, ਜਿੱਦਾਂ ਅਸੀਂ ਕੁਝ ਲੋਕਾਂ ਨਾਲ ਗੱਲ ਕੀਤੀ ਸੀਗੀ, ਕਾਫੀਆਂ ਨੇ ਹਾਲੇ ਤੱਕ ਵੋਟ ਨਹੀਂ ਸੀ ਬਣਾਈ ਆਪਣੀ, ਹੁਣ ਅਸੀਂ ਉਹਨਾਂ ਦੀ ਵੀ ਬਣਵਾ ਰਹੇ ਹਾਂ। ਮੈਂ ਸਾਰਿਆਂ ਨੂੰ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਅ, ਆਪਣਾ ਫਾਰਮ ਛੇ ਹੈ ਨਵੀਂ ਐਨਰੋਲਮੈਂਟ ਆਫ ਵੋਟ ਲਈ, ਉਹ ਤੁਸੀਂ ਤਿੰਨ ਮਈ ਤੱਕ ਦੇ ਸਕਦੇ ਹੋ। ਸੋ ਅੱਜ ਹੀ ਤੁਸੀਂ ਇਨਫੈਕਟ ਜੇ ਨਹੀਂ ਕਲੀਅਰ ਹੈ ਕਿ ਕਿਸ ਤਰ੍ਹਾਂ ਬਣਨੀ ਹੈ, ਤਾਂ ਉੱਨੀ ਸੌ ਪੰਜਾਹ ਹੈ, ਉੱਨੀ ਸੌ ਪੰਜਾਹ ਜਿਹੜਾ ਨੰਬਰ ਹੈ, ਉਸ ਤੇ ਤੁਸੀਂ ਕਾਲ ਕਰ ਸਕਦੇ ਹੋ, ਜਾਂ ਤੁਸੀਂ ਆਨਲਾਈਨ ਆਪਣੀ ਵੋਟ ਵੀ ਬਣਵਾ ਸਕਦੇ, ਜਾਂ B L O ਨੂੰ ਕਾਲ ਕਰਕੇ ਆਪਣੀ ਵੋਟ ਜੋ ਹੈ ਬਣਵਾ ਸਕਦੇ ਹੋ। ਇੱਕ ਵੋਟਰ ਹੈਲਪਲਾਈਨ ਐਪ ਹੈ, ਸਾਰਿਆਂ ਕੋਲ ਸਮਾਰਟਫੋਨ ਹੁੰਦਾ ਹੈ, ਅੱਜ ਹੀ ਬਣਵਾ ਲਓ।
ਮੈਮ, ਸਿਕਿਉਰਿਟੀ ਦੇ ਕਿੱਦਾਂ ਦੇ ਪ੍ਰਬੰਧ ਰਹਿਣਗੇ? ਕੋਈ ਨਾਕਿਆਂ 'ਚ ਜੇ ਢਿੱਲ ਹੁੰਦੀ ਹੈ?
ਸੋ ਸਾਡੀ ਇੱਕ ਸੌ ਛੱਬੀ ਫਲਾਈਂਗ ਸਕੁਆਡ ਟੀਮਸ ਨੇ, ਜੋ ਕਿ ਕੈਮਰਾ ਫਿਟਡ ਵਹੀਕਲਸ ਦੇ ਨਾਲ ਕੋਈ ਵੀ ਐਮਸੀਸੀ ਐਨਫੋਰਸਮੈਂਟ ਦੇ ਵਿੱਚ ਕੋਈ ਅ, ਦਿੱਕਤ ਆ ਰਹੀ ਹੈ ਜਾਂ ਕੋਈ ਕੰਪਲੇਂਟਸ ਆ ਰਹੀਆਂ ਨੇ, ਉਹ ਸੌ ਮਿੰਟ ਦੇ ਵਿੱਚ ਰਿਸਪੌਂਡ ਕਰਨਗੇ ਕਿਸੇ ਵੀ ਕੰਪਲੇਂਟ ਨੂੰ ਲੈ ਕੇ। ਇਸ ਤੋਂ ਇਲਾਵਾ ਸਾਡੇ ਅ, ਤੁਹਾਨੂੰ ਪਤਾ ਹੀ ਹੈ, ਸੀ ਏ ਪੀ ਐਫ ਆ ਚੁੱਕੀ ਹੈਗੀ ਹੈ ਤੇ ਇਹ ਅ, ਨਾਕੇ ਲਗਾ ਰਹੀ ਹੈ ਜੁਆਇੰਟਲੀ ਐਕਸਾਈਜ਼ ਦੇ ਨਾਲ ਵੀ ਤੇ ਪੁਲਿਸ ਦੇ ਨਾਲ ਵੀ। ਤੇ ਕੁਝ ਇਹੋ ਜਿਹੇ ਏਰੀਆਜ਼ ਹੈ ਜਿੱਥੇ ਅਸੀਂ ਕ੍ਰਿਟੀਕਲ ਜਾਂ ਵਲਨਰੇਬਲ ਆਈਡੈਂਟੀਫਾਈ ਕੀਤੇ ਹੋਏ ਹੈ, ਸੋ ਉਹਨਾਂ ਏਰੀਆਜ਼ ਦੇ ਵਿੱਚ ਅਸੀਂ ਸਪੈਸ਼ਲੀ ਕੌਨਫੀਡੈਂਸ ਬਿਲਡਿੰਗ ਮੈਜਰਸ ਲੈ ਰਹੇ ਹਾਂ।
Thank you. So police ਦੁਆਰਾ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਕਿ ਜਿਹੜੇ ਇਲੈਕਸ਼ਨ ਨੇ ਉਹ ਸ਼ਾਂਤਮਈ ਤਰੀਕੇ ਨਾਲ ਹੋ ਸਕਣ ਤੇ ਪੁਲਿਸ ਦੁਆਰਾ ਫਲੈਗ ਮਾਰਚ ਵੀ ਕੀਤੇ ਜਾ ਰਹੇ ਨੇ, ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਜਗ੍ਹਾ ਜਗ੍ਹਾ ਤੇ ਨਾਕੇ ਵੀ ਲਗਾਏ ਜਾਣਗੇ। ਲੁਧਿਆਣਾ ਤੋਂ ਮਨੀਸ਼ ਤਰਗੋਤਰਾ, jagbani ਟੀਵੀ।